ਇੱਕ ਦਰਖਾਸਤ ਖਰੜ ਥਾਣੇ 'ਚ ਦਿੱਤੀ ਸੀ ਕਿ ਸਾਡੀ ਬੇਟੀ ਨੂੰ ਧੱਕੇ ਨਾਲ ਰੱਖੀ ਬੈਠਾ ਹੈਗਾ, ਲਵ ਜਿਹਾਦ ਦੀ ਦਰਖਾਸਤ। ਮੈਂ ਨਹੀਂ ਕਹਿ ਰਿਹਾ ਇਹ, ਇਹ ਬਾਅਦ ਚ ਉੱਥੇ ਸ਼ਹਿਰ 'ਚ ਰੌਲਾ ਪਾਉਂਦਾ, ਲਓ ਜੀ ਮੁਸਲਮਾਨਾਂ ਦੇ ਖਿਲਾਫ ਬੋਲਦੇ ਨੇ, ਮੁਸਲਮਾਨ ਹੋ ਕੇ ਲਵ ਜਿਹਾਦ ਦੀਆਂ ਗੱਲਾਂ ਕਰਦੇ ਨੇ। ਇਹ ਅਸੀਂ ਨਹੀਂ ਕਹਿ ਰਹੇ, ਇਹ ਇਸ ਦੇ ਸਸੁਰ ਨੇ ਦਿੱਤੀ ਸੀ ਦਰਖਾਸਤ।
ਉਹ ਹਿੰਦੂ ਲੜਕੀ ਦੇ ਫਾਦਰ ਨੇ।
ਹਾਂ, ਕਈ ਸਾਲ ਤਾਂ ਉਹਨਾਂ ਨੇ, ਉਹਨਾਂ ਦਾ ਕਹਿਣਾ ਹੈ ਇਹ, ਔਰ ਸ਼ਹਿਰ 'ਚ ਵੀ ਇਸ ਗੱਲ ਦਾ ਤਿੰਨ ਸਾਲ ਤਾਂ ਸਾਡਾ ਦੋਸਤ ਹੋ ਕੇ ਸਾਨੂੰ ਨਹੀਂ ਪਤਾ ਚੱਲਿਆ ਕਿ ਇਹ ਇੱਕ ਲੜਕੀ ਰੱਖੀ ਬੈਠਾ ਹੈ। ਆਇਆ ਵਿਆਹ ਕਰਾਇਆ ਜਾਂ ਨਹੀਂ ਕਰਾਇਆ, ਉਸ ਇੱਕ ਬੱਚਾ ਵੀ ਪੈਦਾ ਹੋਇਆ, ਇਹਦੇ ਪਰਿਵਾਰ ਨੂੰ ਨਹੀਂ ਪਤਾ ਸੀਗਾ। ਉਹ ਤਾਂ ਜਦੋਂ ਲੜਕੀ ਇਹਦੇ ਘਰ ਆ ਕੇ ਬੈਠ ਗਈ, ਰੌਲਾ ਪੈ ਗਿਆ ਤਿੰਨ ਸਾਲਾਂ ਬਾਅਦ, ਉਦੋਂ ਸਾਨੂੰ ਪਤਾ ਚੱਲਿਆ। ਉਹ ਪਹਿਲੀ ਹੀ ਸੀ ਸਰ, ਦੂਜੀ ਦਾ ਪਤਾ ਹੀ ਨਹੀਂ ਆ, ਦੂਜੀ ਵਾਲੀ ਵੀ ਕਰ ਕਰਤੂਤ ਤੁਹਾਨੂੰ ਦਿਖਾ ਦਿੰਦਾ ਇਹਦੀ।
ਇਹ ਦੂਸਰੀ ਮੈਰਿਜ ਸੀਗੀ ਜਾਂ ਪਹਿਲੀ ਮੈਰਿਜ ਸੀ? ਪਹਿਲੀ। ਨਹੀਂ, ਜਿਹੜੀ ਤੁਸੀਂ ਹਿੰਦੂ ਲੜਕੀ ਕਹਿ ਰਹੇ ਹੋ, ਇਹ ਪਹਿਲੀ ਸੀ?
ਪਹਿਲੀ ਜੀ, ਪਹਿਲੀ ਪਹਿਲੀ।
ਅਗਰ ਮੀਆਂ ਬੀਵੀ ਰਾਜੀ ਨੇ ਤੇ ਫਿਰ ਕਾਜ਼ੀ ਕਿਉਂ ਨਾਰਾਜ਼ ਹੈ?
ਨਹੀਂ ਨਹੀਂ ਨਹੀਂ, ਉਦੋਂ ਮੀਆਂ ਬੀਬੀ ਕਿੱਥੇ ਰਾਜ਼ੀ ਸੀ? ਨਾ ਕਾਜ਼ੀ ਨਾਰਾਜ਼ ਹੈ ਨਾ ਮੀਆਂ ਬੀਬੀ ਨਾਰਾਜ਼, ਸਾਨੂੰ ਨਹੀਂ ਪਤਾ।
ਹਾਂ
ਇਹ ਦਰਖਾਸਤ ਕਾਜ਼ੀ ਨੇ ਨਹੀਂ ਦਿੱਤੀ, ਇਹ ਦਰਖਾਸਤ ਕੁੜੀ ਦੇ ਬਾਪ ਨੇ ਦਿੱਤੀ ਸੀ।
ਹਾਂ, ਕੁੜੀ ਦੇ ਬਾਪ ਨੇ ਕੀ ਕਿਹਾ?
ਇਹ ਜੀ ਸਾਡੀ ਕੁੜੀ ਨੂੰ ਰੱਖੀ ਬੈਠਾ ਹੈਗਾ, ਜਾਓ ਥਾ।
ਲੜਕੀ ਐਗਰੀ ਕਰਦੀ ਸੀ ਕਿ ਮੈਂ ਉਹਦੇ ਕੋਲ ਰਹਿਣਾ ਚਾਹ?
ਲੜਕੀ ਆ ਕੇ ਬੈਠ ਗਈ ਸੀ ਮਲੇਰਕੋਟਲੇ, ਇਹਦੇ ਘਰ ਆ ਕੇ ਬੈਠ ਗਈ ਸੀ।
ਹਾਂ, ਲੜਕੀ ਕਿੱਥੋਂ ਦੀ ਸੀ? ਕਿੱਥੋਂ ਦੀ ਲੜਕੀ ਸੀ?
ਇਹ ਮਲੇਰਕੋ ਹੁਣ ਤਾਂ ਮਲੇਰਕੋਟਲੇ ਰਹਿੰਦੇ ਨੇ, ਇਹਦਾ ਪਰਿਵਾਰ ਹੈ, ਮੰਨਵੀ ਪਿੰਡ ਦੇ ਸੀਗੇ, ਮਲੇਰਕੋਟਲੇ ਨੇੜੇ ਮੰਨਵੀ ਆ, ਲੁਧਿਆਣੇ ਕਿਸੇ ਵਿਆਹੀ ਹੋਈ ਸੀ, ਕਿਤੇ ਹੋਰ ਵਿਆਹੀ ਹੋਈ ਸੀ।
ਲੜਕੀ ਕਿਤੇ ਹੋਰ ਵਿਆਹੀ ਹੋਈ ਸੀ? ਹਾਂ।
ਸ਼ਮਸ਼ੂਦੀਨ ਚੌਧਰੀ ਦੀ ਸਿਸਟਰ ਦਾ ਇੱਕ ਡਿਸਪਿਊਟ ਚੱਲਦਾ ਸੀ ਮਹਿਲਾ ਵਿੰਗ ਥਾਣੇ 'ਚ ਸੰਗਰੂਰ।
ਹੂੰ
ਇਹ ਲੜਕੀ ਦਾ ਵੀ ਆਪਣੀ ਮੀਆਂ ਨਾਲ, ਆਪਣੇ ਘਰ ਵਾਲੇ ਨਾਲ ਝਗੜਾ ਚੱਲਦਾ ਸੀਗਾ। ਇਹ ਆਪਣੇ ਕੀ ਭੈਣ ਦੇ ਕੇਸ ਜਾਂਦਾ ਸੀ, ਉਹ ਆਪਣੇ ਕੇਸ ਜਾਂਦੇ ਸੀ। ਉੱਥੇ ਇਹਨਾਂ ਦੀ ਮੁਲਾਕਾਤ ਹੋ ਗਈ, ਉੱਥੇ ਉਹਨਾਂ ਦੇ ਵਿੱਚ ਪੈ ਗਿਆ, ਵਿਚੋਲਾ ਬਣ ਗਿਆ।
ਹੂੰ
ਉਹਨਾਂ ਦਾ ਡਿਸਪਿਊਟ ਕਰਾ ਕੇ ਡਾਈਵੋਰਸ ਵਗੈਰਾ, ਚੱਲ ਬੀਬਾ ਸਾਡੇ ਨਾਲ ਹੀ ਨਾਲ ਹੀ ਤੋਰ ਲਿਆ।
ਲੜਕੀ ਤਿਆਰ ਸੀ ਉਦੋਂ ਨਾਲ ਆਉਣ ਨੂੰ?
ਤਾਂ ਹੀ ਆਈ ਹੈ ਜੀ, ਜੇ ਤਿਆਰ ਸੀ। ਕੀ ਲਾਲਚ ਦਿੱਤਾ, ਕੀ ਨਹੀਂ ਦਿੱਤਾ।
ਫਿਰ ਲੜਕੀ ਦੇ ਫਾਦਰ ਇਸ ਗੱਲ ਨੂੰ?
ਲੜਕੀ ਦੇ ਫਾਦਰ ਥੇ ਜਿਹੜੇ, ਉਹ ਸਤੇਲਾ ਫਾਦਰ ਸੀਗਾ, ਇਹਦੀ ਮਦਰ ਦੀ ਦੂਸਰੀ ਸ਼ਾਦੀ ਸੀ।
ਹਾਂ ਹਾਂ,
ਉਹਨਾਂ ਨੇ ਜਦੋਂ ਉਰੇ ਰੱਖਿਆ, ਆ ਕੇ ਰਹਿਣ ਲੱਗਿਆ ਤਿੰਨ ਚਾਰ ਸਾਲ, ਕੀ ਇਹਨਾਂ ਦੇ ਘਰੇਲੂ ਹਾਲਾਤ ਰਹੇ ਹੋਣਗੇ ਤਾਂ ਹੁਣ ਪਰਿਵਾਰ ਹੀ ਦੱਸ ਸਕਦਾ, ਲੜਕੀ ਦੇ ਭਰਾ ਦੱਸ ਸਕਦੇ ਨੇ, ਠੀਕ ਹੈ।
ਲੜਕੀ ਅੱਜ ਵੀ ਨਾਲ ਰਹਿੰਦੀ?
ਲੜਕੀ ਹੁਣ ਮਲੇਰਕੋਟਲੇ ਨਾਲ ਰਹਿੰਦੀ ਹੈ ਕਾਫੀ।
ਹਾਂ,
ਮਲੇਰਕੋਟਲੇ ਤਾਂ ਰੌਲਾ ਇਸ ਗੱਲ ਦਾ ਸਾਰੇ ਸ਼ਹਿਰ 'ਚ ਪਿਆ ਜਦੋਂ ਤਿੰਨ ਸਾਲ ਹੋ ਗਏ ਸੀ ਸ਼ਾਦੀ ਨੂੰ, ਲੜਕੀ ਆ ਗਈ ਸੀ ਕਿ ਮੈਨੂੰ ਤੂੰ ਆਪਣਾ ਮੇਰਾ ਹੱਕ ਦੇ, ਮੈਨੂੰ ਆਪਣੇ ਘਰ ਕਿਉਂ ਨਹੀਂ ਰੱਖਦਾ।
ਤੁਸੀਂ ਇਕੱਠੇ ਰਹਿੰਦੇ ਸੀ, ਤੁਹਾਡੇ ਤੁਹਾਨੂੰ ਤਾਂ ਪਤਾ ਹੋਏਗਾ।
ਸਾਨੂੰ ਪਤਾ ਨਹੀਂ ਸੀ ਸਰ, ਮੈਨੂੰ ਤਿੰਨ ਸਾਲ ਪਹਿਲਾਂ ਬਾਅਦ ਪਤਾ ਚੱਲਿਆ ਜਦੋਂ ਲੜਕੀ ਇਹਨਾਂ ਦੇ ਘਰ ਆ ਗਈ, ਕਾਫੀ ਰੌਲਾ ਪੈ ਗਿਆ ਇਸ ਗੱਲ ਦਾ।
ਕਿਵੇਂ ਪਤਾ ਲੱਗਾ? ਪਹਿਲਾਂ ਲੜਕੀ ਕਿਤੇ ਹੋਰ ਰਹਿੰਦੀ ਸੀ?
ਇੱਥੇ ਰਹਿੰਦੀ ਸੀ ਤੁਹਾਡੇ ਮੋਹਾਲੀ ਜਾਂ ਕਿਤੇ, ਇੱਥੇ ਹੀ ਰਹਿੰਦੀ, ਇੱਥੇ ਰੱਖੀ ਹੋਈ ਸੀ, ਇਹਨਾਂ ਦਾ ਆਪਣਾ ਕੋਈ ਘਰ ਸੀ ਲੜਕੀ ਦਾ, ਉੱਥੇ ਰਹਿੰਦੀ ਸੀਗੇ। ਸਰ ਇਹ ਹੈ ਇਹਨਾਂ ਦਾ ਕਰੈਕਟਰ।